ਮਾਮੂ ਬਣਾ ਸਾਈਡ ਤੇ ਫੋਟੋ ਖਿੱਚ ਲਈ।
ਬੋਲੇ ਸੋ ਨਿਹਾਲ। ਖਿੱਚ ਦੋ ਮੜਾ ਵੀਡੀਓ ਆ ਜਾ ਹਰਪ੍ਰੀਤ, ਆ ਜਾ ਤੈਨੂੰ।
ਆ ਲਿਆਓ, ਆ ਫੜਾ ਦਿਓ ਮੈਨੂੰ, ਮੈਂ ਖਿੱਚ ਦਿੰਦਾ।
ਕਿਉਂ ਬਈ, ਆ ਜਾ ਵੀ, ਆ ਜਾ, ਆ ਜਾ ਹਰਪ੍ਰੀਤ। ਲਓ ਡਾਕਟਰ ਸਾਹਿਬ।
ਬਾਕੀ ਜੀਤ ਸਿੰਘ ਬਾਕੀ ਬਾਅਦ ਚ ਦੇ ਦਾਂਗੇ, ਬਾਕੀ ਬਾਅਦ ਚ ਦੇ ਦਾਂਗੇ।
ਬਾਬਾ ਬਾਬਾ ਜੀ, ਇੱਧਰ ਵੇਖਿਓ, ਇੱਧਰ ਵੇਖਿਓ ਜੀ।
ਠੀਕ ਹੈ ਜੀ। ਆ ਜਾਓ ਜੀ, ਆ ਜਾਓ। ਲਖਵਿੰਦਰ ਸਿੰਘ ਲੱਖਾ ਲਿਆ ਚਲੋ, ਆ ਲਿਆਓ ਇੱਕ ਸਰੋਪਾ ਫੜ ਕੇ।
ਸਾਹਿਬ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ। ਸੋ ਡਾਕਟਰ ਸਾਹਿਬ ਨੇ ਹੁਣੇ ਦੱਸਿਆ ਹੈ ਕਿ ਮੈਂ ਮਹਿਲ ਸਿੰਘ ਸਰਪੰਚ ਰਹੇ ਨੇ, ਉਹਨਾਂ ਦੇ ਵੱਲੋਂ ਇਹ ਜਿਹੜੇ ਗੁਰਦੁਆਰਾ ਸਾਹਿਬ ਦੀ ਸੇਵਾ ਕਰਵਾਈ ਗਈ, ਲੈਂਟਰ ਦੀ ਸੇਵਾ ਕਰਵਾਈ ਗਈ ਤੇ ਗੁਰਪ੍ਰੀਤ ਸਿੰਘ ਮੈਂਬਰ, ਉਹਨਾਂ ਦੇ ਵੱਲੋਂ ਵੀ ਬਹੁਤ ਸਾਰਾ ਜਿਹੜਾ ਯੋਗਦਾਨ ਪਾਇਆ ਗਿਆ, ਇਹਨਾਂ ਦਾ ਧੰਨਵਾਦ। ਸੋ ਹੁਣ ਮੈਂ ਬੇਨਤੀ ਕਰਾਂਗਾ ਕਿ ਆਪਾਂ ਸੰਗਤ ਦੇ ਨਾਲ ਬੈਠੀਏ। ਸਾਡੇ ਕੋਲ ਜਿਹੜਾ ਢਾਡੀ ਜਥਾ ਇੱਕ ਹੈ, ਸੋ ਉਹਨਾਂ ਦੇ ਪਾਸੋਂ ਆਪਾਂ ਗੁਰਮਤਿ ਦੀਆਂ ਵਿਚਾਰਾਂ ਸੁਣੀਆਂ। ਸਾਡੇ ਕੋਲ ਕੁਝ ਹੀ ਸਮੇਂ ਤੱਕ ਜਿਹੜੇ ਹੋਰ ਵੀ ਮਹਿਮਾਨ ਜਿਹੜੇ ਨੇ ਉਹ ਪਹੁੰਚਣੇ ਨੇ। ਮੈਂ ਸੰਗਤ ਨੂੰ ਬੇਨਤੀ ਕਰਾਂਗਾ, ਬੀਬੀਆਂ ਭੈਣਾਂ ਨੂੰ, ਨੌਜਵਾਨ ਵੀਰਾਂ ਨੂੰ ਵੀ ਸਾਰਿਆਂ। ਹਾਂਜੀ ਸੋਢੀ ਸਾਹਿਬ, ਅੱਜ ਕਿੱਥੇ ਪਹੁੰਚੇ ਹੋ ਤੇ ਕਿਸ ਮਕਸਦ ਨੂੰ ਲੈ ਕੇ ਇੱਥੇ ਆਏ ਹੋ?
ਅੱਜ ਅਸੀਂ ਪਿੰਡ ਕਟੋਰਾ ਪਹੁੰਚੇ ਹਾਂ। ਅੱਜ ਸਪੈਸ਼ਲ ਸੱਦੇ ਤੇ ਜਿਹੜਾ ਕਿ ਸਾਲਾਨਾ ਜੋੜ ਮੇਲਾ ਬਾਬਾ ਜੀਵਨ ਸਿੰਘ ਦਾ ਇੱਥੇ ਮਨਾਇਆ ਜਾਂਦਾ ਹੈ। ਅੱਜ ਉੱਥੇ ਪਹੁੰਚੇ ਹਾਂ, ਸਾਰੀ ਸੰਗਤ ਨੇ ਬੁਲਾਇਆ।
ਖਾਸ ਕਰਕੇ ਕਮੇਟੀ ਵਾਲੇ ਸਾਰੇ ਸਾਰੇ ਸਾਥੀਆਂ ਨੂੰ ਮੈਂ ਵਧਾਈ ਦਿੰਦਾ ਕਿ ਉਹ ਆਪਣਾ ਜਿਹੜਾ ਆਪਣਾ ਜਿਹੜਾ ਪਿਛੋਕੜ ਹੈ, ਆਪਣੀ ਜਿਹੜੀ ਹਿਸਟਰੀ ਹੈ, ਉਹ ਸਾਰੇ ਬੱਚਿਆਂ ਨੂੰ, ਨਵੀਂ ਨਵੀਂ ਨਸਲ ਹੈਗਾ, ਉਹਨਾਂ ਨੂੰ ਪਤਾ ਲੱਗਦਾ। ਜਦੋਂ ਆਪਾਂ ਇਹੋ ਜਿਹੇ ਧਾਰਮਿਕ ਮੇਲੇ ਜਾਂ ਇਹੋ ਜਿਹੇ ਧਾਰਮਿਕ ਸਮਾਗਮ ਕਰਦੇ ਹਾਂ ਤੇ ਆਪਣੇ ਵਿਰਸੇ ਬਾਰੇ, ਆਪਣੇ ਧਰਮ ਬਾਰੇ, ਆਪਣੀਆਂ ਜਿਹੜੀਆਂ ਕੁਰਬਾਨੀਆਂ ਬਾਰੇ ਇਹਨਾਂ ਨੂੰ ਪਤਾ ਲੱਗਦਾ। ਤੇ ਜਿਹੜੀ ਕਿ ਆਪਣੇ ਗੁਰੂਆਂ ਨੇ, ਆਪਣੇ ਵੱਡਿਆਂ ਨੇ, ਵਡੇਰਿਆਂ ਨੇ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ। ਜੇ ਆਪਾਂ ਸ਼ਾਂਤੀ ਨਾਲ, ਜੇ ਆਪਾਂ ਪੱਗ ਦੀ ਟੌਰ ਹੈ, ਜੇ ਆਪਣੀ ਪੱਗ ਦੀ ਸ਼ਾਨ ਹੈ, ਤੇ ਉਸ ਵਾਸਤੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ, ਲੱਖਾਂ ਕੁਰਬਾਨੀਆਂ ਹੋਈਆਂ, ਤੇ ਅੱਜ ਉਹ ਕੁਰਬਾਨੀ ਦਾ ਮੁੱਲ ਜਿਹੜਾ ਹੈਗਾ ਕਿ ਆਪਾਂ ਸਿਰਫ ਉਹਨਾਂ ਨੂੰ ਯਾਦ ਕਰ ਰਹੇ ਹਾਂ, ਉਹ ਤਾਂ ਹੋਰ ਕੋਈ ਚਾਹੁੰਦੇ ਨਹੀਂ ਸੀ। ਸੋ ਅੱਜ ਮੈਂ ਵਧਾਈ ਦਿੰਦਾ ਸਾਰਿਆਂ ਨੂੰ।
ਹਾਂਜੀ। ਸੋ ਅੱਜ ਸੋਢੀ ਸਾਹਿਬ, ਤੁਸੀਂ ਇੱਥੇ ਗੁਰੂ ਘਰ ਦੇ ਕੁਝ ਇਮਾਰਤ ਦੇ ਵਾਸਤੇ ਸੇਵਾ ਦਾ ਵੀ ਐਲਾਨ ਕੀਤਾ ਹੈ, ਉਹ ਮਤਲਬ ਕਿ ਕੀ ਸੇਵਾ ਹੈ ਤੁਹਾਡੇ ਵੱਲੋਂ ਜੀ?
ਕੋਈ ਜ਼ਿਆਦਾ ਸੇਵਾ ਨਹੀਂ ਹੈਗੀ। ਇੱਕ ਨਿੱਜੀ ਫੰਡ ਤੇ ਰਾਣਾ ਸੋਢੀ ਜੀ ਦੇ ਫੰਡ ਤੋਂ ਇਕੱਤੀ ਹਜ਼ਾਰ ਰੁਪਏ ਦਾ ਜਿਹੜਾ ਹੈਗਾ ਰਾਸ਼ੀ ਹੈਗੀ ਹੈ, ਉਹ ਇੱਕ ਛੋਟਾ ਜਿਹਾ ਹਿੱਸਾ ਲੰਗਰ ਪਾਣੀ ਦੇ ਵਾਸਤੇ, ਉਹ ਮੈਂ ਇਹਨਾਂ ਨੂੰ ਕ- ਕਮੇਟੀ ਵਾਲਿਆਂ ਨੂੰ ਕਹਾਂਗਾ, ਉਹ ਮੇਰੇ ਤੋਂ, ਮੈਂ ਇਹਨਾਂ ਨੂੰ ਭਿਜਵਾਵਾਂਗਾ ਇੱਕ ਦੋ ਦਿਨਾਂ ਦੇ ਵਿੱਚ, ਤੇ ਉਹ ਆ ਕੇ ਮੇਰੇ ਤੋਂ ਇਹ ਜਦੋਂ ਸਮਾਂ ਆਏਗਾ, ਮੈਂ ਵਾਅਦਾ ਕਰਨਾ ਜਿੱਥੇ ਇਹ ਲਿਖ ਦੇਣਗੇ ਤੇ ਉੱਥੇ ਰਾਣਾ ਜੀ ਤੋਂ ਮੈਂ ਸਾਈਨ ਕਰਕੇ ਉਹ ਉਹਨਾਂ ਕੋਲ ਇਹ ਰਾਸ਼ੀ ਪਹੁੰਚ ਜਾਏਗੀ। ਪਰ ਅੱਜ ਉਹ ਸਮਾਂ ਨਹੀਂ ਹੈਗਾ, ਪਰ ਮੈਂ ਉਮੀਦ ਕਰਨਾ ਕਿ ਵਾਹਿਗੁਰੂ ਉਹ ਸੱਚੇ ਪਾਤਸ਼ਾਹ ਸਮਾਂ ਲਿਆਵੇ ਤੇ ਅਸੀਂ ਇਹ ਲੋਕਾਂ ਦੀ, ਗੁਰੂ ਘਰਾਂ ਦੀ ਸੇਵਾ ਕਰਨ ਜੋਗੇ ਹੋਈਏ।
ਧੰਨਵਾਦ।
ਮੌਜੀ ਆਦ ਪਾਰ ਦਾ।
ਸੁੱਤਾ ਰੋੜਾਂ ਉੱਤੇ ਸ਼ੁਕਰ ਗੁਜ਼ਾਰ ਦਾ।
ਸੁੱਤਾ ਰੋੜਾਂ ਉੱਤੇ ਸ਼ੁਕਰ ਗੁਜ਼ਾਰ ਦਾ।
ਆਵਦੀ ਬਾਨੀਆਂ ਸ਼ੈਲ ਜਾ
ਦਾਤੀ।
ਭਜੋ ਕਰਨ ਸੁਨੋ ਹਰ ਨਾਮ।
ਕਹੁ ਨਾਨਕ ਸੁਨ ਰੇ ਮਨਾ, ਪਰੇ ਨ ਜਮ ਕੈ ਧਾਮ।
ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਹੰਕਾਰ।
ਕਹੁ ਨਾਨਕ ਆਪਣ,
ਨੀ ਕਛੂ ਨ ਚੇਤਈ ਮਦ ਮਾਇਆ ਕੈ ਹੰਦ।
ਕਹੁ ਨਾਨਕ ਬਿਨ ਹਰ ਭਜਨ, ਪਰਤ ਤਾਹੇ ਜਮ ਬੰਦ।
ਜੋ ਸੁਖ ਕੋ ਚਾਹੇ ਸਦਾ।
ਕਹੁ ਨਾਨਕ ਆਹ ਮੁਕਤ ਨਰ, ਏ ਮਨ ਸਾਚੀ ਮਾਨ।
ਭੈ ਨਾਸਨ ਦੁਰਮਤ ਹਰਨਾ ਕਲ ਮੈ ਹਰਿ ਕੋ ਨਾਮ।
ਨਿਸ ਦਿਨ ਜੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ।
ਨਾਨਕ ਬਿਨ ਭਗਵਾਨ।
ਨਿਸ ਦਿਨ ਮਾਇਆ ਕਾਰਨ ਪ੍ਰਾਨੀ ਡੋਲਤ ਨੀਤ।
ਕੋਟਨ ਮੈਂ ਨਾਨਕ ਕੋ ਡਰਨ ਦੇ ਜੀਤ।
ਨੀਤ।
ਜਗ ਰਚਨਾ ਤੈਸੇ ਰਚੀ।
Hello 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 Waheguru ji. Hello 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 ਬਾਈ, ਸਿੰਗਲ ਰਿਪੀਟ ਕਰ ਦਿਓ ਪਲੀਜ਼। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ। ਸੂਰਬੀਰ ਯੋਧਿਆਂ ਦੀ ਧਰਤੀ ਹੈ, ਰਿਸ਼ੀਆਂ ਮੁਨੀਆਂ ਦੀ ਧਰਤੀ ਹੈ, ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਸੰਤਾਂ ਸਿੱਧਾਂ ਦੀ ਧਰਤੀ ਹੈ। ਔਰ ਅੱਜ ਰੰਗਲੇ ਪੰਜਾਬ ਦਾ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹੇ ਫਿਰੋਜ਼ਪੁਰ ਦਾ ਕਟੋਰਾ ਪਿੰਡ ਹੈ ਮੇਰੇ ਵੀਰੋ, ਜਿਸ ਧਰਤੀ ਤੇ ਉਸ ਮਹਾਨ ਸ਼ਹੀਦ, ਮਹਾਨ ਜਰਨੈਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਯਾਦ ਵਿੱਚ ਸਾਰੇ ਨਗਰ ਦੀ ਸੰਗਤ ਸਜਾਉਂਦਾ ਜੇ ਕਿਤੇ ਬਾਜਾਂ ਵਾਲਾ ਨਾ ਨਾ ਆਪਣੇ ਨਾਲ ਸਿੰਘ ਤੇ ਕੌਰ ਸੀ ਕੌਣ ਲਗਾ ਸਕਦਾ। ਗੁਰੂ ਤੇਗ ਬਹਾਦਰ ਦਿੱਲੀ ਵਿੱਚ ਸ਼ਹੀਦੀ ਪਾਉਂਦੇ ਨਾ ਕੋਈ ਵੀ ਧਰਮ ਨਾ ਆਪਣਾ ਕੋਈ ਤਿਉਹਾਰ ਮਨਾ ਸਕਦਾ। ਸੁੱਖਾ ਸਿੰਘ ਮਹਿਤਾਬ ਸਿੰਘ ਨਾ ਵੜਦੇ ਮੱਸੇ ਨੂੰ, ਅੰਮ੍ਰਿਤਸਰ ਸਿੰਘ ਮੱਥਾ ਟੇਕਣ ਕੋਈ ਨਾ ਜਾ ਸਕਦਾ। ਭਗਤ ਸਿੰਘ ਸਰਦਾਰ ਜਿਹੇ ਨਾ ਚੁੰਮਦੇ ਸਿੰਘਾਂ ਦੇ ਨਾਂ ਤੇ ਮਾਰ ਦਈਏ ਮੇਰੇ ਵੀਰੋ। ਇਹ ਲਾਡਲੀਆਂ ਫੌਜਾਂ ਨੇ ਵੱਡੇ ਵੱਡੇ ਮੋਰਚੇ ਸਰ ਕੀਤੇ ਹੈ ਔਰ ਅੱਜ ਬਹੁਤ ਹੀ ਖੁਸ਼ੀ ਹੁੰਦੀ ਹੈ ਜਦੋਂ ਦਮਾਲਿਆਂ ਦੇ ਵਿੱਚ ਸੱਜ ਕੇ, ਇਹ ਨੀਲੇ ਚੋਲਿਆਂ ਦੇ ਵਿੱਚ ਸੱਜ ਕੇ ਇਹ ਸਾਡੀ ਨੌਜਵਾਨ ਪੀੜ੍ਹੀ ਮੇਰੇ ਵੀਰੋ ਨਜ਼ਰੀ ਪੈਂਦੀ ਹੈ ਤੇ ਵਾਕਿਆ ਦਿਲ ਨੂੰ।